ਯਾਰ, ਆਮ ਆਦਮੀ ਪਾਰਟੀ ਇੱਕ ਠੱਗਾਂ ਦੀ ਪਾਰਟੀ ਹੈ, ਪਾਗਲ ਲੋਕਾਂ ਦੀ ਪਾਰਟੀ ਹੈ, ਲੁੱਟ ਕੇ ਖਾ ਗਏ।
ਕੱਲ ਬਾਲ ਦਿਵਸ ਤੇ ਬੋਲੇ ਮੋਦੀ ਸਾਹਿਬ।
ਇਹ ਕੁਛ ਨਹੀਂ ਗਏ ਬਸ। ਦੇਖੋ, ਮੋਦੀ ਸਾਹਿਬ, ਬੀਜੇਪੀ ਦਾ ਹੁਣ ਬਹੁਤ ਬੁਰਾ ਹਾਲ ਹੈ। ਜਿਹੜੀਆਂ ਸਪੀਚਾਂ ਸੁਣ ਕੇ ਮੈਨੂੰ ਬੜੀ ਹੈਰਾਨਗੀ ਆਉਂਦੀ ਹੈ। ਇਸ ਲੈਵਲ ਤੇ ਪ੍ਰਧਾਨ ਮੰਤਰੀ ਦੀ ਸਪੀਚ ਨਹੀਂ ਹੋਣੀ ਚਾਹੀਦੀ। ਉਹ ਐਂ ਨਹੀਂ ਦੱਸ ਰਹੇ ਕਿ ਦੇਸ਼ ਨੂੰ ਕਿਵੇਂ ਲੈ ਕੇ ਗਏ ਅੱਗੇ, ਛੋਟੀ ਛੋਟੀ ਗੱਲਾਂ ਤੇ ਆ ਗਏ। ਅੱਜ ਦੇਸ਼, ਮੈਂ ਜਿਵੇਂ ਇੱਥੇ ਵੀ ਕਿਹਾ, ਪ੍ਰਧਾਨ ਮੰਤਰੀ ਨੂੰ ਸਾਰੇ ਧਰਮਾਂ ਨੂੰ ਰਿਸਪੈਕਟ ਕਰਨਾ ਚਾਹੀਦਾ ਹੈ ਤੇ ਹਰ ਧਰਮ ਨੂੰ ਫਲਰਿਸ਼ ਕਰਨ ਵਾਸਤੇ ਸਪੇਸ ਦੇਣੀ ਚਾਹੀਦੀ ਹੈ।
ਬਾਦਲ ਸਾਹਿਬ, ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਸਾਰੀਆਂ ਸਕੀਮਾਂ ਖੋਲੀਆਂ।
ਯਾਰ, ਆਮ ਆਦਮੀ ਪਾਰਟੀ ਇੱਕ ਠੱਗਾਂ ਦੀ ਪਾਰਟੀ ਹੈ, ਪਾਗਲ ਲੋਕਾਂ ਦੀ ਪਾਰਟੀ ਹੈ, ਲੁੱਟ ਕੇ ਖਾ ਗਏ।
ਕੱਲ ਬਾਲ ਦਿਵਸ ਤੇ ਬੋਲੇ ਮੋਦੀ ਸਾਹਿਬ।
ਇਹ ਕੁਛ ਨਹੀਂ ਗਏ ਬਸ। ਦੇਖੋ, ਮੋਦੀ ਸਾਹਿਬ, ਬੀਜੇਪੀ ਦਾ ਹੁਣ ਬਹੁਤ ਬੁਰਾ ਹਾਲ ਹੈ। ਜਿਹੜੀਆਂ ਸਪੀਚਾਂ ਸੁਣ ਕੇ ਮੈਨੂੰ ਬੜੀ ਹੈਰਾਨਗੀ ਆਉਂਦੀ ਹੈ। ਇਸ ਲੈਵਲ ਤੇ ਪ੍ਰਧਾਨ ਮੰਤਰੀ ਦੀ ਸਪੀਚ ਨਹੀਂ ਹੋਣੀ ਚਾਹੀਦੀ। ਉਹ ਐਂ ਨਹੀਂ ਦੱਸ ਰਹੇ ਕਿ ਦੇਸ਼ ਨੂੰ ਕਿਵੇਂ ਲੈ ਕੇ ਗਏ ਅੱਗੇ, ਛੋਟੀ ਛੋਟੀ ਗੱਲਾਂ ਤੇ ਆ ਗਏ। ਅੱਜ ਦੇਸ਼, ਮੈਂ ਜਿਵੇਂ ਇੱਥੇ ਵੀ ਕਿਹਾ, ਪ੍ਰਧਾਨ ਮੰਤਰੀ ਨੂੰ ਸਾਰੇ ਧਰਮਾਂ ਨੂੰ ਰਿਸਪੈਕਟ ਕਰਨਾ ਚਾਹੀਦਾ ਹੈ ਤੇ ਹਰ ਧਰਮ ਨੂੰ ਫਲਰਿਸ਼ ਕਰਨ ਵਾਸਤੇ ਸਪੇਸ ਦੇਣੀ ਚਾਹੀਦੀ ਹੈ।
ਬਾਦਲ ਸਾਹਿਬ, ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਸਾਰੀਆਂ ਸਕੀਮਾਂ ਖੋਲੀਆਂ।
ਯਾਰ, ਆਮ ਆਦਮੀ ਪਾਰਟੀ ਇੱਕ ਠੱਗਾਂ ਦੀ ਪਾਰਟੀ ਹੈ, ਪਾਗਲ ਲੋਕਾਂ ਦੀ ਪਾਰਟੀ ਹੈ, ਲੁੱਟ ਕੇ ਖਾ ਗਏ।
ਕੱਲ ਬਾਲ ਦਿਵਸ ਤੇ ਬੋਲੇ ਮੋਦੀ ਸਾਹਿਬ।
ਇਹ ਕੁਛ ਨਹੀਂ ਗਏ ਬਸ। ਦੇਖੋ, ਮੋਦੀ ਸਾਹਿਬ, ਬੀਜੇਪੀ ਦਾ ਹੁਣ ਬਹੁਤ ਬੁਰਾ ਹਾਲ ਹੈ। ਜਿਹੜੀਆਂ ਸਪੀਚਾਂ ਸੁਣ ਕੇ ਮੈਨੂੰ ਬੜੀ ਹੈਰਾਨਗੀ ਆਉਂਦੀ ਹੈ। ਇਸ ਲੈਵਲ ਤੇ ਪ੍ਰਧਾਨ ਮੰਤਰੀ ਦੀ ਸਪੀਚ ਨਹੀਂ ਹੋਣੀ ਚਾਹੀਦੀ। ਉਹ ਐਂ ਨਹੀਂ ਦੱਸ ਰਹੇ ਕਿ ਦੇਸ਼ ਨੂੰ ਕਿਵੇਂ ਲੈ ਕੇ ਗਏ ਅੱਗੇ, ਛੋਟੀ ਛੋਟੀ ਗੱਲਾਂ ਤੇ ਆ ਗਏ। ਅੱਜ ਦੇਸ਼, ਮੈਂ ਜਿਵੇਂ ਇੱਥੇ ਵੀ ਕਿਹਾ, ਪ੍ਰਧਾਨ ਮੰਤਰੀ ਨੂੰ ਸਾਰੇ ਧਰਮਾਂ ਨੂੰ ਰਿਸਪੈਕਟ ਕਰਨਾ ਚਾਹੀਦਾ ਹੈ ਤੇ ਹਰ ਧਰਮ ਨੂੰ ਫਲਰਿਸ਼ ਕਰਨ ਵਾਸਤੇ ਸਪੇਸ ਦੇਣੀ ਚਾਹੀਦੀ ਹੈ।
ਬਾਦਲ ਸਾਹਿਬ, ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਸਾਰੀਆਂ ਸਕੀਮਾਂ ਖੋਲੀਆਂ।
ਯਾਰ, ਆਮ ਆਦਮੀ ਪਾਰਟੀ ਇੱਕ ਠੱਗਾਂ ਦੀ ਪਾਰਟੀ ਹੈ, ਪਾਗਲ ਲੋਕਾਂ ਦੀ ਪਾਰਟੀ ਹੈ, ਲੁੱਟ ਕੇ ਖਾ ਗਏ।
ਕੱਲ ਬਾਲ ਦਿਵਸ ਤੇ ਬੋਲੇ ਮੋਦੀ ਸਾਹਿਬ।